ਘੋੜੇ ਨੂੰ ਦਬੇਲਾ ਬੁਰਾ, ਮੈਸ ਦਾ ਹਕੇਲਾ ਬੁਰਾ, ਛੜਾ ਬੰਦਾ ਵਿਹਲਾ ਬੁਰਾ, ਖੈਰ ਨਹੀਂ ਗੁਜ਼ਾਰਦਾ। ਆ ਤੀਵੀਂ ਦਾ ਚਲਿੱਤਰ ਬੁਰਾ, ਪੁਲਿਸ ਦਾ ਵੀ ਛਿੱਤਰ ਬੁਰਾ, ਬਾਣੀਆਂ ਵੀ ਮਿੱਤਰ ਬੁਰਾ, ਦਿੰਦਾ ਲੈਂਦਾ ਮਾਰਦਾ। ਆਂਦਾ ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਪਿਆਰ ਪੈ ਕੇ ਟੁੱਟ ਜੇ ਉਹਨੂੰ ਪੁੱਛਿਓ। ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਬੁਰਾ, ਚੀਰ ਜਾਵੇ ਸੀਨਾ ਵੀ ਘੰਗੂਰਾ ਕਹਿਣ ਖਾਰਦਾ। ਦਾਸ ਦਾ ਨਾਂ ਚਰਨ ਸਿੰਘ ਆ। ਕਹੇ ਚਰਨ ਸਿੰਘ ਜਿਹੜਾ ਨਾਲ ਖਾ ਕੇ ਧੋਖਾ ਕਰੇ, ਰੋਹੀ ਵਿੱਚ ਸਿਰ ਵੱਢ ਲੋਸ ਕਹਿੰਦੇ ਯਾਰ ਦਾ।
ਅ, ਇਹ ਸੀ ਪੰਜਾਬ ਦਾ ਅਸਲੀ ਰੰਗ ਅ, ਪੰਜਾਬੀ ਬੋਲੀਆਂ, ਜਿਸ ਦੇ ਵਿੱਚ ਤੁਸੀਂ ਹਰ ਰੰਗ ਨੂੰ ਸੁਣਿਆ ਤੇ ਉਸ ਦਾ ਆਨੰਦ ਮਾਣਿਆ। ਤੇ ਅ, ਇਸ ਆਨੰਦ ਨੂੰ ਮਾਣਨ ਦੇ ਲਈ ਤੁਸੀਂ ਅ, ਛਪਾਰ ਦੇ ਚੱਲ ਰਹੇ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ ਤੇ ਇਹ ਰੰਗ ਆ ਜਿਹੜਾ ਇੱਥੇ ਤੁਸੀਂ ਮਾਣ ਸਕਦੇ ਹੋ, ਕਿਉਂਕਿ ਇਹ ਅਸਲੀ ਰੰਗ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਪਿਓਰ ਰੰਗ ਹੈ। ਇਸ ਰੰਗ ਨੂੰ ਤੁਸੀਂ ਅਗਰ ਮਾਣਨਾ ਹੈ ਤਾਂ ਛਪਾਰ ਦੇ ਮੇਲੇ ਦੇ ਵਿੱਚ ਆ ਕੇ ਅ, ਇਸ ਸਥਾਨ ਤੇ ਮਾਣ ਸਕਦੇ ਹੋ। ਤੇ ਇਹਨਾਂ ਵੱਲੋਂ ਲਗਾਤਾਰ ਜਿਹੜੇ ਦੋ ਤਿੰਨ ਦਿਨ ਨੇ ਇਸ ਰੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਜਾਏਗਾ, ਕਿਉਂਕਿ ਪਿਛਲੇ ਸੌ ਸਾਲ ਤੋਂ ਇਹ ਮਨੋਰੰਜਨ ਮਨੋਰੰਜਨ ਆ ਜਿਹੜਾ ਉਹ ਜਾਰੀ ਹੈ। ਤੇ ਅ, ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਇਸ ਰੰਗ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਰੰਗ ਨੂੰ ਇਸ ਤਰ੍ਹਾਂ ਮੰਨਣਾ ਬੜਾ ਜ਼ਰੂਰੀ ਹੈ।
ਘੋੜੇ ਨੂੰ ਦਬੇਲਾ ਬੁਰਾ, ਮੈਸ ਦਾ ਹਕੇਲਾ ਬੁਰਾ, ਛੜਾ ਬੰਦਾ ਵਿਹਲਾ ਬੁਰਾ, ਖੈਰ ਨਹੀਂ ਗੁਜ਼ਾਰਦਾ। ਆ ਤੀਵੀਂ ਦਾ ਚਲਿੱਤਰ ਬੁਰਾ, ਪੁਲਿਸ ਦਾ ਵੀ ਛਿੱਤਰ ਬੁਰਾ, ਬਾਣੀਆਂ ਵੀ ਮਿੱਤਰ ਬੁਰਾ, ਦਿੰਦਾ ਲੈਂਦਾ ਮਾਰਦਾ। ਆਂਦਾ ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਪਿਆਰ ਪੈ ਕੇ ਟੁੱਟ ਜੇ ਉਹਨੂੰ ਪੁੱਛਿਓ। ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਬੁਰਾ, ਚੀਰ ਜਾਵੇ ਸੀਨਾ ਵੀ ਘੰਗੂਰਾ ਕਹਿਣ ਖਾਰਦਾ। ਦਾਸ ਦਾ ਨਾਂ ਚਰਨ ਸਿੰਘ ਆ। ਕਹੇ ਚਰਨ ਸਿੰਘ ਜਿਹੜਾ ਨਾਲ ਖਾ ਕੇ ਧੋਖਾ ਕਰੇ, ਰੋਹੀ ਵਿੱਚ ਸਿਰ ਵੱਢ ਲੋਸ ਕਹਿੰਦੇ ਯਾਰ ਦਾ।
ਅ, ਇਹ ਸੀ ਪੰਜਾਬ ਦਾ ਅਸਲੀ ਰੰਗ ਅ, ਪੰਜਾਬੀ ਬੋਲੀਆਂ, ਜਿਸ ਦੇ ਵਿੱਚ ਤੁਸੀਂ ਹਰ ਰੰਗ ਨੂੰ ਸੁਣਿਆ ਤੇ ਉਸ ਦਾ ਆਨੰਦ ਮਾਣਿਆ। ਤੇ ਅ, ਇਸ ਆਨੰਦ ਨੂੰ ਮਾਣਨ ਦੇ ਲਈ ਤੁਸੀਂ ਅ, ਛਪਾਰ ਦੇ ਚੱਲ ਰਹੇ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ ਤੇ ਇਹ ਰੰਗ ਆ ਜਿਹੜਾ ਇੱਥੇ ਤੁਸੀਂ ਮਾਣ ਸਕਦੇ ਹੋ, ਕਿਉਂਕਿ ਇਹ ਅਸਲੀ ਰੰਗ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਪਿਓਰ ਰੰਗ ਹੈ। ਇਸ ਰੰਗ ਨੂੰ ਤੁਸੀਂ ਅਗਰ ਮੰਨਣਾ ਹੈ ਤਾਂ ਛਪਾਰ ਦੇ ਮੇਲੇ ਦੇ ਵਿੱਚ ਆ ਕੇ ਅ, ਇਸ ਸਥਾਨ ਤੇ ਮਾਣ ਸਕਦੇ ਹੋ। ਤੇ ਇਹਨਾਂ ਵੱਲੋਂ ਲਗਾਤਾਰ ਜਿਹੜੇ ਦੋ ਤਿੰਨ ਦਿਨ ਨੇ ਇਸ ਰੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਜਾਏਗਾ, ਕਿਉਂਕਿ ਪਿਛਲੇ ਸੌ ਸਾਲ ਤੋਂ ਇਹ ਮਨੋਰੰਜਨ ਮਨੋਰੰਜਨ ਆ ਜਿਹੜਾ ਉਹ ਜਾਰੀ ਹੈ। ਤੇ ਅ, ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਇਸ ਰੰਗ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਰੰਗ ਨੂੰ ਇਸ ਤਰ੍ਹਾਂ ਮੰਨਣਾ ਬੜਾ ਜ਼ਰੂਰੀ ਹੈ।
ਘੋੜੇ ਨੂੰ ਦਬੇਲਾ ਬੁਰਾ, ਮੈਸ ਦਾ ਹਕੇਲਾ ਬੁਰਾ, ਛੜਾ ਬੰਦਾ ਵਿਹਲਾ ਬੁਰਾ, ਖੈਰ ਨਹੀਂ ਗੁਜ਼ਾਰਦਾ। ਆ ਤੀਵੀਂ ਦਾ ਚਲਿੱਤਰ ਬੁਰਾ, ਪੁਲਿਸ ਦਾ ਵੀ ਛਿੱਤਰ ਬੁਰਾ, ਬਾਣੀਆਂ ਵੀ ਮਿੱਤਰ ਬੁਰਾ, ਦਿੰਦਾ ਲੈਂਦਾ ਮਾਰਦਾ। ਆਂਦਾ ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਪਿਆਰ ਪੈ ਕੇ ਟੁੱਟ ਜੇ ਉਹਨੂੰ ਪੁੱਛਿਓ। ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਬੁਰਾ, ਚੀਰ ਜਾਵੇ ਸੀਨਾ ਵੀ ਘੰਗੂਰਾ ਕਹਿਣ ਖਾਰਦਾ। ਦਾਸ ਦਾ ਨਾਂ ਚਰਨ ਸਿੰਘ ਆ। ਕਹੇ ਚਰਨ ਸਿੰਘ ਜਿਹੜਾ ਨਾਲ ਖਾ ਕੇ ਧੋਖਾ ਕਰੇ, ਰੋਹੀ ਵਿੱਚ ਸਿਰ ਵੱਢ ਲੋਸ ਕਹਿੰਦੇ ਯਾਰ ਦਾ।
ਅ, ਇਹ ਸੀ ਪੰਜਾਬ ਦਾ ਅਸਲੀ ਰੰਗ ਅ, ਪੰਜਾਬੀ ਬੋਲੀਆਂ, ਜਿਸ ਦੇ ਵਿੱਚ ਤੁਸੀਂ ਹਰ ਰੰਗ ਨੂੰ ਸੁਣਿਆ ਤੇ ਉਸ ਦਾ ਆਨੰਦ ਮਾਣਿਆ। ਤੇ ਅ, ਇਸ ਆਨੰਦ ਨੂੰ ਮਾਣਨ ਦੇ ਲਈ ਤੁਸੀਂ ਅ, ਛਪਾਰ ਦੇ ਚੱਲ ਰਹੇ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ ਤੇ ਇਹ ਰੰਗ ਆ ਜਿਹੜਾ ਇੱਥੇ ਤੁਸੀਂ ਮਾਣ ਸਕਦੇ ਹੋ, ਕਿਉਂਕਿ ਇਹ ਅਸਲੀ ਰੰਗ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਪਿਓਰ ਰੰਗ ਹੈ। ਇਸ ਰੰਗ ਨੂੰ ਤੁਸੀਂ ਅਗਰ ਮੰਨਣਾ ਹੈ ਤਾਂ ਛਪਾਰ ਦੇ ਮੇਲੇ ਦੇ ਵਿੱਚ ਆ ਕੇ ਅ, ਇਸ ਸਥਾਨ ਤੇ ਮਾਣ ਸਕਦੇ ਹੋ। ਤੇ ਇਹਨਾਂ ਵੱਲੋਂ ਲਗਾਤਾਰ ਜਿਹੜੇ ਦੋ ਤਿੰਨ ਦਿਨ ਨੇ ਇਸ ਰੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਜਾਏਗਾ, ਕਿਉਂਕਿ ਪਿਛਲੇ ਸੌ ਸਾਲ ਤੋਂ ਇਹ ਮਨੋਰੰਜਨ ਮਨੋਰੰਜਨ ਆ ਜਿਹੜਾ ਹੈ, ਉਹ ਜਾਰੀ ਹੈ। ਤੇ ਅ, ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਇਸ ਰੰਗ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਰੰਗ ਨੂੰ ਇਸ ਤਰ੍ਹਾਂ ਮੰਨਣਾ ਬੜਾ ਜ਼ਰੂਰੀ ਹੈ।
ਘੋੜੇ ਨੂੰ ਦਬੇਲਾ ਬੁਰਾ, ਮੈਸ ਦਾ ਹਕੇਲਾ ਬੁਰਾ, ਛੜਾ ਬੰਦਾ ਵਿਹਲਾ ਬੁਰਾ, ਖੈਰ ਨਹੀਂ ਗੁਜ਼ਾਰਦਾ। ਆ ਤੀਵੀਂ ਦਾ ਚਲਿੱਤਰ ਬੁਰਾ, ਪੁਲਿਸ ਦਾ ਵੀ ਛਿੱਤਰ ਬੁਰਾ, ਬਾਣੀਆਂ ਵੀ ਮਿੱਤਰ ਬੁਰਾ, ਦਿੰਦਾ ਲੈਂਦਾ ਮਾਰਦਾ। ਆਂਦਾ ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਪਿਆਰ ਪੈ ਕੇ ਟੁੱਟ ਜੇ ਉਹਨੂੰ ਪੁੱਛਿਓ। ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਬੁਰਾ, ਚੀਰ ਜਾਵੇ ਸੀਨਾ ਵੀ ਘੰਗੂਰਾ ਕਹਿਣ ਖਾਰਦਾ। ਦਾਸ ਦਾ ਨਾਂ ਚਰਨ ਸਿੰਘ ਆ। ਕਹੇ ਚਰਨ ਸਿੰਘ ਜਿਹੜਾ ਨਾਲ ਖਾ ਕੇ ਧੋਖਾ ਕਰੇ, ਰੋਹੀ ਵਿੱਚ ਸਿਰ ਵੱਢ ਰੋਸ ਕਹਿੰਦੇ ਯਾਰ ਦਾ।
ਅ, ਇਹ ਸੀ ਪੰਜਾਬ ਦਾ ਅਸਲੀ ਰੰਗ ਅ, ਪੰਜਾਬੀ ਬੋਲੀਆਂ, ਜਿਸ ਦੇ ਵਿੱਚ ਤੁਸੀਂ ਹਰ ਰੰਗ ਨੂੰ ਸੁਣਿਆ ਤੇ ਉਸ ਦਾ ਆਨੰਦ ਮਾਣਿਆ। ਤੇ ਅ, ਇਸ ਆਨੰਦ ਨੂੰ ਮਾਣਨ ਦੇ ਲਈ ਤੁਸੀਂ ਅ, ਛਪਾਰ ਦੇ ਚੱਲ ਰਹੇ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ ਤੇ ਇਹ ਰੰਗ ਆ ਜਿਹੜਾ ਇੱਥੇ ਤੁਸੀਂ ਮਾਣ ਸਕਦੇ ਹੋ, ਕਿਉਂਕਿ ਇਹ ਅਸਲੀ ਰੰਗ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਪਿਓਰ ਰੰਗ ਹੈ। ਇਸ ਰੰਗ ਨੂੰ ਤੁਸੀਂ ਅਗਰ ਮੰਨਣਾ ਹੈ ਤਾਂ ਛਪਾਰ ਦੇ ਮੇਲੇ ਦੇ ਵਿੱਚ ਆ ਕੇ ਅ, ਇਸ ਸਥਾਨ ਤੇ ਮਾਣ ਸਕਦੇ ਹੋ। ਤੇ ਇਹਨਾਂ ਵੱਲੋਂ ਲਗਾਤਾਰ ਜਿਹੜੇ ਦੋ ਤਿੰਨ ਦਿਨ ਨੇ ਇਸ ਰੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਜਾਏਗਾ, ਕਿਉਂਕਿ ਪਿਛਲੇ ਸੌ ਸਾਲ ਤੋਂ ਇਹ ਮਨੋਰੰਜਨ ਮਨੋਰੰਜਨ ਆ ਜਿਹੜਾ ਹੈ, ਉਹ ਜਾਰੀ ਹੈ। ਤੇ ਅ, ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਇਸ ਰੰਗ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਰੰਗ ਨੂੰ ਇਸ ਤਰ੍ਹਾਂ ਮੰਨਣਾ ਬੜਾ ਜ਼ਰੂਰੀ ਹੈ।